ਅਖਾੜਾ ਲਾਉਂਦਾ ਸੀ ਨਾ ਡੈਡੀ,
ਨਹੀਂ ਕਰੀ।
ਹਾਂਜੀ।
ਪਹਿਲਾਂ ਧਾਰਮਿਕ ਗੀਤ ਲਾਉਣੇ ਉਹਨਾਂ ਨੇ।
ਅੱਛਾ ਜੀ।
ਮੈਂ ਦੋ ਅਖਾੜੇ ਦੇਖੇ ਨੇ ਤੇ ਧਾਰਮਿਕ ਗੀਤ ਲਾ ਕੇ ਫਿਰ ਇਹਨੇ ਕਹਿਣਾ, ਬੀਬੀਓ ਹੁਣ ਤੁਸੀਂ ਆਪੋ ਆਪਦੇ ਘਰ ਨੂੰ ਜਾਓ,
ਸਟਾਰਟਿੰਗ ਉਹਨਾਂ ਨੇ ਧਾਰਮਿਕ ਤੋਂ ਕਰਨੀ ਹੈ।
ਹੂੰ
ਹੁਣ ਅਸੀਂ ਗੀਤ ਲਾਉਣੇ ਨੇ ਦੂਜੇ।
ਹੂੰ।
ਹੁਣ ਮੇਰਾ ਜਿਹੜਾ ਟਾਈਮ ਹੈ, ਹੁਣ ਘਰਦਿਆਂ ਨਾਲ ਟੁੱਟ ਕੇ ਹੁਣ ਸਿੱਧਾ ਮੇਰਾ ਸਮਾਂ ਇੱਧਰ ਜੁੜ ਗਿਆ ਬੰਦਿਆਂ ਨਾਲ।
ਬਈ ਹਾਂ, ਉਹ ਜਿਹੜਾ ਸਮਾਂ ਵਾ ਉਹ ਉਹਦੇ ਮੁੰਡਿਆਂ ਦਾ ਵਾ ਸਮਾਂ,
ਅੱਛਾ।
ਹਾਂ,
ਵੀ ਤੁਸੀਂ ਆਪਦੇ ਘਰੇ ਜਾਓ।
ਅੱਛਾ, ਬੀਬੀਆਂ ਨੂੰ ਕਹਿ ਦਿੰਦੇ ਸੀ ਕਿ ਘਰਾਂ ਜਾਓ।
ਹਾਂ ਹਾਂ, ਕਹਿੰਦੇ ਸੀ।
ਜੇ ਨਹੀਂ ਲੋਕ ਹਟਦੇ ਸੀਗੇ ਕਿ ਵੀ
ਹਾਂ
ਹਾਂ ਭਾਈ,
ਆ ਵੀ ਸੁਣਾ, ਕਿਉਂਕਿ ਉਹਨਾਂ ਨੇ ਕੁਝ ਗੀਤ ਬੰਦ ਕਰਤੇ ਹੋਏ ਸੀ ਨਾ ਗਾਉਣੇ।
ਜਦ ਸਾਡੇ ਪਿੰਡ ਲੱਗੇ ਅਖਾੜਾ,
ਹਾਂ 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 ਹਾਂ।
ਹਾਂਜੀ।
ਕਹਿੰਦਾ ਬੀਬੀਓ ਜਾਵੋ ਘਰੇ ਆਪਦੇ, ਵੀ ਹੁਣ ਅਸੀਂ ਹੁਣ ਦੂਜੀ ਲਾਈਨ ਚੱਕਣ ਲੱਗੇ ਹਾਂ।
ਅੱਛਾ।
ਹੂੰ।
ਭਾਈ ਜਦ ਘਰੇ ਆਈ, ਕਹਿੰਦਾ ਗੁਰਮੇਲ ਰੋਟੀ ਬਣ ਗਈ?
ਹਾਂ ਹਾਂ।
ਮੈਂ ਕਿਹਾ ਨਹੀਂ। ਕਹਿੰਦਾ ਕਿਉਂ? ਮੈਂ ਕਿਹਾ ਮੈਂ ਤਾਂ ਆਪ ਦੇਖ ਕੇ ਆਈ ਹਾਂ।
ਇਹ ਨਾ
ਤੇ ਆਪ ਅਖਾੜਾ ਦੇਖਣ ਗਏ।
ਹਾਂ,
ਐਕਚੁਅਲੀ ਇਹ ਬਹੁਤ ਬਹੁਤ ਨਾ ਵੱਡੀ ਗੱਲ, ਪਤਾ ਨਹੀਂ ਕਿਸੇ ਨੇ ਕਹੀ ਸੀ, ਕਹਿੰਦੇ ਉਸ ਵੇਲੇ ਦੀ ਗੱਲ ਹੈ, ਕਹਿੰਦੇ ਲੋਕ ਕਹਿੰਦੇ ਸੀ ਕਿ ਬੀਬੀਆਂ ਨਹੀਂ ਸੁਣਦੀਆਂ, ਕਹਿੰਦੇ ਤੁਸੀਂ ਲੁਕ ਲੁਕ ਕੇ ਸਭ ਨੂੰ ਉਹ ਗੀਤ ਪਸੰਦ ਆਉਂਦੇ
ਆਹੋ।
ਤੁਸੀਂ ਇੱਕ
ਹਾਂ,
ਸੀ।
ਸਾਈਡ ਤੇ ਦੇਖ ਲਓ, ਜਨਾਨੀਆਂ ਬੈਠੀਆਂ ਹੁੰਦੀਆਂ ਸੀ, ਇੱਕ ਸਾਈਡ ਤੇ ਬੰਦੇ ਬੈਠੇ
ਆਹੋ।
ਹਾਂ
ਅੱਛਾ
ਹੁੰਦੇ ਸੀ।
ਤੇ
ਵੀਰੇ, ਮੇਰੀ ਗੱਲ ਸੁਣੋ।
ਵੀਡੀਓ ਕੱਢ ਕੇ ਦੇਖੋ ਤੁਸੀਂ।
ਨਹੀਂ ਫਿਰ ਪਤਾ ਕੀ ਕਹਿੰਦਾ?
ਹਾਂ ਹਾਂ।
ਕਹਿੰਦਾ ਗੁਰਮੇਲ ਫਿਰ ਤੈਨੂੰ ਵਧੀਆ ਕਿਹੜਾ ਲੱਗਿਆ?
ਹਾਂਜੀ।
ਹੂੰ
ਹਾਂ।
ਮੈਂ ਕਿਹਾ ਵਧੀਆ ਲੱਗਿਆ, ਤੁਸੀਂ ਦੋਨੇ ਹੀ ਵਧੀਆ ਗਾਉਂਦੇ ਸੀਗੇ।
ਕੀ ਬਾਤ ਹੈ, ਕੀ
ਹੂੰ।
ਹੈਂ, ਕਹਿੰਦੀ ਆ ਦੇਖ ਲਾ, ਕਹਿੰਦੀ ਮੈਂ ਹਜੇ ਕਹਿੰਦੀ ਸੀਗੀ ਵੀ ਇਹਦੇ ਅਮਨ ਦੇ ਡੈਡੀ ਨੂੰ ਕਹੂਗੀ।
ਬਾਤ ਹੈ। ਹਾਂ।
ਮੈਂ ਕਿਹਾ ਨਹੀਂ, ਤੁਸੀਂ ਦੋਨੇ ਹੀ ਵਧੀਆ ਗਾਉਂਦੇ ਸੀਗੇ।
ਹੂੰ। ਕੀ ਬਾਤ ਹੈ, ਕੀ ਬਾਤ
ਹਾਂ।
ਹਾਂ, ਪਰ
ਹੈ। ਲਾਈਕ ਤੁਹਾਡਾ ਵੀ ਅਮਰਜੋਤ ਜੀ ਨਾਲ ਬਹੁਤ ਪਿਆਰ ਸੀ?
ਨਹੀਂ, ਪਿਆਰ ਸੀ ਸਾਡਾ, ਸਾਨੂੰ ਕੋਈ ਫਰਕ ਨਹੀਂ ਸਾਡਾ।
ਅੱਛਾ।
ਹਾਂ, ਉਹਨਾਂ ਨੂੰ ਚੀਜ਼ ਲਿਆਉਂਦੇ ਸੀ, ਉਹ ਜਿਹੀ ਮੈਨੂੰ ਲਿਆਉਂਦੇ ਸੀ, ਸਾਨੂੰ ਕੋਈ ਫਰਕ ਨਹੀਂ ਸੀ।
ਅੱਛਾ, ਮੈਂ ਕਿ ਫਰਜ਼ ਦੋਨਾਂ ਲਈ ਕਰਦੇ ਸੀ ਪੂਰੇ।
ਹਾਂਜੀ ਹਾਂਜੀ, ਦੋਵਾਂ ਲਈ, ਦੋਵਾਂ ਲਈ।
ਜੇ ਸਾਨੂੰ ਟਾਈਮ ਹੁੰਦਾ ਤਾਂ ਫਿਰ ਅਸੀਂ ਦੋਨੇ ਹੀ ਜਾਂਦੀਆਂ ਸੀ।
ਅੱਛਾ।
ਤੇ ਦੂਜੇ ਅਮਰਜੋਤ ਤੇ ਮੈਂ।
ਜ਼ਮੀਨ ਤੇ ਵੀ ਸਾਰਾ ਖਰਚਾ ਪਾਣੀ, ਜੋ ਰਾਸ਼ਨ ਪਾਣੀ ਸਭ ਕੁਝ ਪਹੁੰਚਾਉਂਦੇ ਸੀਗੇ।
ਹਾਂ, ਤੇ ਰਾਸ਼ਨ ਪਾਣੀ ਜੇ ਜਾਣਾ ਵਾ, ਜੇ ਕਹਿਣਾ ਨੇ ਭੈਣ ਜੀ ਚੱਲੋ ਤੁਸੀਂ, ਮੈਂ ਕਿਹਾ ਚੱਲੋ ਆਪਾਂ ਚੱਲਦੇ ਹਾਂ।
ਹੂੰ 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 ਹੂੰ
ਕੱਪੜੇ ਵੀ ਲਿਆਉਣੇ ਆ, ਹਾੜੂ ਸਿਆਲੂ ਅਸੀਂ ਲਿਆਉਣੇ ਆ ਕੇ।
ਹਾਂ, ਘੁੰਮ ਫਿਰ ਆਉਣਾ।
ਹਾਂ, ਮਾਡਲ ਟਾਊਨ ਦੇ ਵਿੱਚੋਂ ਮੈਂ ਹੁਣ ਵੀ ਕੱਲ੍ਹ ਦੁਕਾਨ ਦੇਖ ਕੇ ਆਈ ਹਾਂ ਉਹ,
ਹੂੰ ਹੂੰ।
ਹਾਂ, ਇੱਥੋਂ ਲਈ, ਸਹੀ ਗੱਲ ਹੈ ਜੀ।
ਮੈਂ ਕਿਹਾ ਇੱਥੋਂ ਜੁੱਤੀਆਂ ਲਈਆਂ ਸੀ।
ਹੂੰ।